ਬਰਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਗੁਰਦਾਸਪੁਰ ਥਾਣਾ ਸਿਟੀ ਦੇ ਵਿੱਚ ਵਿਧਾਈ ਮੰਗਣ ਦੇ ਏਰੀਏ ਨੂੰ ਲੈ ਕੇ ਮਹੰਤਾਂ ਦੇ ਦੋ ਤਰ੍ਹਾਂ ਦੀ ਆਪਸ ਦੇ ਵਿੱਚ ਖੂਬ ਲੜਾਈ ਹੋਈ ਹੈ ਇਸ ਮੌਕੇ ਤੇ ਇੱਕ ਧਿਰ ਜਿਸ ਦੀ ਅਗਵਾਈ ਸਾਬੋ ਮਹੰਤ ਤੇ ਦੂਜੀ ਧਿਰ ਜਿਸ ਦੀ ਅਗਵਾਈ ਮੰਝਲੀ ਮਹੰਤ ਕਰ ਰਹੀ ਸੀ ਦੋਵੇਂ ਧਿਰਾਂ ਨੇ ਇੱਕ ਦੂਜੇ ਦੇ ਇਲਾਕੇ ਦੇ ਵਿੱਚ ਜਾ ਕੇ ਲੋਕਾਂ ਕੋਲੋਂ ਵਿਧਾਈ ਲੈਣ ਨੂੰ ਲੈ ਕੇ ਝਗੜਾ ਹੋਇਆ ਹੈ ਇਸੇ ਦੇ ਚੱਲਦਿਆਂ ਗੁਰਦਾਸਪੁਰ ਥਾਣੇ ਇਹ ਪਹੁੰਚਿਆ ਸੰਨ ਪਰ ਇੱਥੇ ਦੋਵੇਂ ਧਿਰਾਂ ਦੇ ਵਿੱਚ ਤਕਰਾਰ ਹੋ ਗਈ ਹੈ ਇੱਕ ਧਿਰ ਜੋ ਕਿ ਗੁਰਦਾਸਪੁਰ ਏਰੀਆ ਨੂੰ ਲੈ ਕੇ ਆਪਣਾ ਦਾਵਾ ਕਰ ਰਹੀ ਸੀ ਉਹਨਾਂ ਨੇ આરોਪ ਲਗਾਏ ਨੇ ਕਿ 12ਾਂ ਆਕੇ ਸਾਡੇ ਇਲਾਕੇ ਦੇ ਵਿੱਚ ਮਹੰਤ ਵਧਾਈਆਂ ਮੰਗਦੇ ਨੇ ਉਹਨਾਂ ਨੇ ਰੋਸ ਵੱਜੋਂ ਰੋਡ ਦੇ ਉੱਪਰ ਖੂਬ ਹੰਗਾਮਾ ਕੀਤਾ ਗੁਰਦਾਸਪੁਰ ਵਾਲੇ ਧਿਰ ਸਾਬੋ ਮਹੰਤ ਗਰੁੱਪ ਉਧਰ ਦੂਜੇ ਪਾਸੇ ਦੂਜੀ ਧਿਰ ਜੋ ਕਿ ਦੀਨਾਨਗਰ ਇਲਾਕੇ ਤੋਂ ਆਈਸ ਨੂੰ ਦਾਵਾ ਕੀਤਾ ਹੈ ਕਿ ਇਹ ਉਹਨਾਂ ਦਾ ਇਲਾਕਾ ਹੈ ਇਹ ਬਾਹਰੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਨੇ ਹਾਲਾਂਕਿ ਦੂਜੀ ਧਿਰ ਦੇ ਵੱਲੋਂ ਵੀ ਥਾਣਾ ਇੰਚਾਰਜ ਨੂੰ ਇਹ ਦੱਸਿਆ ਗਿਆ ਕਿ ਇਹ ਬਾਹਰਲੇ ਇਲਾਕੇ ਤੋਂ ਆ ਕੇ ਸਾਡੇ ਇਲਾਕੇ ਦੇ ਵਿੱਚ ਵਧਾਈ ਮੰਗ ਰਹੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਥਾਣੇ ਦੇ ਵਿੱਚ ਪੁੱਝੀਆਂ ਨੇ ਤੁਸੀਂ ਵੀ ਵੇਖੋ ਇਹ ਖਾਸ ਤਸਵੀਰਾਂ ਮੈਂ ਸ਼ਬਮਾਈ ਆਂ ਹਾਂਜੀ ਗਰਦਾਸਪੁਰ ਚ ਰਹਿੰਦੀ ਆਂ ਸਲਾਮਾਬਾਦ ਮਹੱਲੇ ਮੇਰੀ ਕੋਠੀ ਆ ਤੇ ਮੇਰਾ ਛੋਟਾ ਘਰਪਾਹੀ ਆ ਅਸੀਂ ਬਾਜ਼ਾਰ ਮੰਗਦੇ ਪਏ ਆਂ ਅਸੀਂ ਸਾਡਾ ਸ਼ਹਿਰ ਹੈ ਅਸੀਂ ਵਧਾਈਆਂ ਲੰਨੀਆਂ ਆਪਣੀਆਂ ਇਹ ਤਾਰੀ ਹਲ ਤੋਂ ਆਂਦੇ ਕੁਸਰੇ ਕੋਈ ਦਿਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾਇਆ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫਿਰ ਇਹ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ ਖਾਣੇ ਲੈ ਕੇ ਜਾ ਰਹੇ تھے ਇਹ ਬਤਮੀਜ਼ੀ ਕਰਨੇ ਚਾਲੂ ਕਰਤੀਏ ਹੱਥੋਪਾਈ ਕਰਨ ਲੱਗ ਪਏ ਨਾ ਬੱਚੇ ਬੱਚੇ ਹੱਥੋਪਾਈ ਕਰਨੇ ਮੇ ਖੜਿਆ ਹੋ ਗਿਆ ਇਹ ਕਹਿੰਦੇ ਆਹ ਕਿਉਂ ਨਕਲੀ ਆਉਂਦੇ ਆਹ ਹੀ ਗੁਰਦਾਸਪੁਰ ਦੇ ਹੈ ਸਾਡਾ ਇਥੇ ਜਸਤੀ ਪੁਸਤੀ ਡੇਰਾ ਹੈ ਇਹ ਬਾਰੋਂ ਵਾਲੇ ਮੰਗਦੇ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂ ਨਗਰ ਤੋਂ ਆਉਂਦੇ ਹਾਂਜੀ ਬੰਗਲਾਦੇਸੀ ਵੀ ਆ ਗਏ ਨੇ ਨਾਲ ਸਾਰੇ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਪੈਲੰਸ ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰਨਾ ਤੇ ਫੈਸਲਾ ਕਰਦੇ ਆਂਗੇ ਉਹਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ ਉਹਨਾਂ ਦੀ ਪੋਤੀ ਬੋਲਦੀ ਆ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਜੀ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤਿਕਰ ਅਸੀਂ ਮਾਲਕ ਆਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵੀ ਮਾਲਕ ਹੈ ਤਾਰੀ ਹਾਲ ਦੇ ਵੀ ਮਾਲਕ ਹੈ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਤੋਂ ਜਦੋਂ ਇਹਨਾਂ ਕੋਲ ਪੱਪੀ ਕੋ ਇਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਦੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰ ਦੇ ਕਰਦੇ ਸੋਚੋ ਸਾਹਿਬ ਨੇ ਇਹੀ ਆਖਿਆ ਬਾਬੇ ਅਸੀਂ ਤੁਹਾਡਾ ਪੂਰਾ ਮਾਨਤਾਨ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਪੇ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਥਾਨ ਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਰੇਆ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈ ਜੀਆਂ ਆ ਵਾ ਅਸੀਂ ਇਹੀ ਜਾਣਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋਈ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਕਾ ਇਹ ਚੀਜ਼ ਨੂੰ ਲੈ ਕੇ ਦੋਨਾਂ ਤੇਨਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਤੇਨਾਂ ਨੂੰ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਹੀ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲਿਆਓ ਜਾ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾ ਰਨ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਅ ਕਾਰਵਾਈ ਜਿਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ ਬਿਊਰੋ ਰਿਪੋਰਟ 1 ਪੁਆਇੰਟ